ਜੀ ਸਰ।
ਅਕਲੀਤ, ਕੀ ਹਾਲ ਆ?
ਵਧੀਆ ਸਰ।
ਪਤਾ ਦਿੱਤਾ ਨਹੀਂ ਤੁਸੀਂ?
ਮੈਂ ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਈ ਤੇ ਦੇ ਦੇ, ਨਹੀਂ ਦੇਣਾ ਤੇ ਡਿਪਸਨ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਸਨ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੋ ਡਿਪਟੀ ਸਾਹਿਬ ਮੇਰੇ ਨੂੰ।
ਤੂੰ ਕਰਨੀ ਕਿ ਨਹੀਂ ਕਰਨੀ?
ਹਾਂ।
ਇਹ ਬਣਾਇਆ ਤੂੰ ਐਸਐਚ ਨੂੰ, ਹੱਦ ਦੀ ਕਿਹੜੀ ਗੱਲ ਇਹ ਚ? ਤੂੰ ਇੱਥੋਂ ਗਿਆ, ਨਾਮ ਲੂਮ ਤੇ ਦੇ। ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ ਤਾਂ ਬਣਾਇਆ ਸਾਰਿਆਂ ਨੂੰ।
ਮੈਨੂੰ ਕਿਹਨੇ ਵਿਖਾਇਆ? ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ ਕੁੜੀ ਨੇ।
ਠੇਕੇਦਾਰ ਨੇ ਫੋਨ ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਸ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ ਜੇ।
ਤੂੰ ਐਸ ਡੀਜੀਪੀ ਦੇ ਨੋਟਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ। ਹਾਂ, ਬਿਲਕੁਲ ਲਿਆ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਉਹ ਗਾਂਹ ਜਾ, ਤੇਰੇ ਕੇ 20 SHO ਵੇਖੇ ਮੈਂ ਨਾ ਮੈਂ ਦੇ ਰੇਤ ਦੀ ਪਾਣਾ, ਤੇਰੇ ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਕਰ ਕਿਤੇ ਭੈਣ
ਇੱਥੇ ਵੱਡੇ SHO ਦੀ ਤੇਰੀ ਧੀ ਵੱਡੇ SHO ਦੀ ਤੇਰੀ ਦੀ
ਤੇਰੀ ਕੁੜੀ ਦੀ, ਤੇਰੀ ਦੀ ਵੱਡੇ ਦੀ।
ਤੂੰ ਸਾਲਿਆ ਮੇਰੇ ਏਜੰਟ ਆ ਤੇਰੀ ਜੀ ਸਰ।
ਅਕਲੀਤ, ਕੀ ਹਾਲ ਆ?
ਵਧੀਆ ਸਰ।
ਪਤਾ ਦਿੱਤਾ ਨਹੀਂ ਤੁਸੀਂ?
ਮੈਂ ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਈ ਤੇ ਦੇ ਦੇ, ਨਹੀਂ ਦੇਣਾ ਤੇ ਡਿਪਸਨ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਸਨ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੋ ਡਿਪਟੀ ਸਾਹਿਬ ਮੇਰੇ ਨੂੰ।
ਤੂੰ ਕਰਨੀ ਕਿ ਨਹੀਂ ਕਰਨੀ?
ਹਾਂ।
ਇਹ ਬਣਾਇਆ ਤੂੰ ਐਸਐਚ ਨੂੰ, ਹੱਦ ਦੀ ਕਿਹੜੀ ਗੱਲ ਇਹ ਚ? ਤੂੰ ਇੱਥੋਂ ਗਿਆ, ਨਾਮ ਲੂਮ ਤੇ ਦੇ। ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ ਤਾਂ ਬਣਾਇਆ ਸਾਰਿਆਂ ਨੂੰ।
ਮੈਨੂੰ ਕਿਹਨੇ ਵਿਖਾਇਆ? ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ ਕੁੜੀ ਨੇ।
ਠੇਕੇਦਾਰ ਨੇ ਫੋਨ ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸੇ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਸ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ ਜੇ।
ਤੂੰ ਐਸ ਡੀਜੀਪੀ ਦੇ ਨੋਟਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ।
ਹਾਂ।
ਸੁਣਾ?
ਹਾਂ, ਲਿਆ ਦੇ। ਹਾਂ, ਬਿਲਕੁਲ ਲਿਆ।
ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਉਹ ਗਾਂਹ ਜਾ, ਤੇਰੇ ਕੇ 20 SHO ਵੇਖੇ ਮੈਂ ਨਾ ਮੈਂ ਦੇ ਰੇਤ ਦੀ ਪਾਣਾ, ਤੇਰੇ ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਤੂੰ ਜੁੱਤੀਆਂ ਨਾ ਕਰ ਕਿਤੇ ਭੈਣ
ਇੱਥੇ ਵੱਡੇ SHO ਦੀ ਤੇਰੀ ਧੀ ਵੱਡੇ SHO ਦੀ ਤੇਰੀ ਦੀ
ਤੇਰੀ ਕੁੜੀ ਦੀ, ਤੇਰੀ ਦੀ ਵੱਡੇ ਦੀ।
ਤੂੰ ਸਾਲਿਆ ਮੇਰੇ ਏਜੰਟ ਆ ਤੇਰੀ ਜੀ ਸਰ।